ਔਰ ਸੋ ਗੁਰੂ ਪਿਆਰਿਓ, ਮੈਨੂੰ ਹੁਕਮ ਹੋਇਆ ਹੈ ਕਿ ਜਿੱਥੇ ਧੰਨ ਧੰਨ ਬਾਬਾ ਮੱਤੀ ਜੀ ਦੀ ਅੱਜ ਕਥਾ ਸੰਖੇਪ ਰੂਪ ਵਿੱਚ ਤੁਸੀਂ ਸਰਵਣ ਕੀਤੀ ਹੈ, ਉੱਥੇ ਜਥੇਦਾਰ ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ, ਨਿਡਰ ਤੇ ਨਿਧੜਕ ਜਥੇਦਾਰ ਅਕਾਲ ਤਖਤ ਸਾਹਿਬ, ਤੇ ਉਹਨਾਂ ਦੇ ਪਵਿੱਤਰ ਜੀਵਨ ਬਾਰੇ ਝਾਤੀ ਮਾਰਨੀ ਹੈ। ਜਦੋਂ ਅਸੀਂ ਆਦਮਪੁਰ ਤੋਂ ਕੋਟ ਬਧੂਈ ਨੂੰ ਆਈਏ, ਨਹਿਰੋ ਨਹਿਰ ਜਿਹੜੇ ਇਰਦ ਗਿਰਦ ਜਿਹਨਾਂ ਨੂੰ ਅਸੀਂ ਸਿੱਖ ਰਾਜਪੂਤਾਂ ਦੇ ਪਿੰਡ ਆਖਦੇ ਆ। ਵੈਸੇ ਸਿੱਖੀ ਵਿੱਚ ਮੈਂ ਪਹਿਲਾਂ ਬੇਨਤੀ ਕਰ ਚੁੱਕਾ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਊਚ ਨਹੀਂ, ਕੋਈ ਨੀਚ ਨਹੀਂ। ਕੋਟ ਬਧੂਈ ਨੂੰ ਆਈਏ, ਰਸਤੇ ਵਿੱਚ ਪਿੰਡ ਪੈਂਦਾ ਏ ਨਹਿਰ ਦੇ ਉੱਪਰ ਬਿਲਕੁਲ ਅਜਨੋਹਾ। ਅਜਨੋਹਾ, ਅਜਨੋਹੇ ਦਾ ਨਾਮ ਲੈ ਕੇ ਤੁਹਾਨੂੰ ਪਤਾ ਲੱਗ ਗਿਆ ਹੋਣਾ, ਇਹ ਪਿੰਡ ਇਹ ਬਾਬਾ ਅਕਾਲੀ ਫੂਲਾ ਸਿੰਘ ਜੀ ਦਾ। ਗੱਜ ਕੇ ਆਖੋ ਸਤਿਨਾਮ। ਅਕਾਲੀ ਫੂਲਾ ਸਿੰਘ ਜੀ ਦਾ ਪਿੰਡ ਹੈ ਔਰ ਅਕਾਲੀ ਫੂਲਾ ਸਿੰਘ ਜੀ ਦੀ ਵੰਸ਼ ਵਿੱਚੋਂ ਬਾਬਾ ਹਾਕਮ ਜੀ ਹੋਏ ਨੇ। ਔਰ ਬਾਬਾ ਹਾਕਮ ਜੀ ਦੇ ਘਰੇ ਉਹਨਾਂ ਦੀ ਪਤਨੀ ਮਾਤਾ ਨਿਰੰਜਨ ਕੌਰ ਦੇ ਦੀ ਕੁੱਖੋਂ ਸਤਾਈ ਦਸੰਬਰ ਉੱਨੀ ਸੌ ਸਤਾਈ ਨੂੰ ਇੱਕ ਐਸੇ ਸੂਰਬੀਰ ਬੱਚੇ ਨੇ ਜਨਮ ਲਿਆ, ਜਿਹੜਾ ਬਚਪਨ ਤੋਂ ਹੀ ਧਾਰਮਿਕ ਰੁਚੀਆਂ ਰੱਖਦਾ, ਗੁਰਬਾਣੀ ਪੜ੍ਹਦਾ, ਬਚਪਨ ਵਿੱਚ ਹੀ ਅੰਮ੍ਰਿਤ ਛਕ ਲਿਆ ਔਰ ਬਚਪਨ ਵਿੱਚ ਹੀ ਉਸਨੇ ਪ੍ਰਮਾਤਮਾ ਨੂੰ ਪਾਉਣ ਦਾ, ਪੰਥ ਦੀ ਸੇਵਾ ਕਰਨ ਦਾ ਆਪਣਾ ਮਨ ਬਣਾ ਲਿਆ। ਉੱਨੀ ਸੌ ਸੰਤਾਲੀ ਦਾ ਸਮਾਂ ਆਇਆ, ਜਦੋਂ ਉੱਨੀ ਸੌ ਸੰਤਾਲੀ ਨੂੰ ਮਾਸਟਰ ਤਾਰਾ ਸਿੰਘ ਜੀ ਦਿੱਲੀ ਗਏ, ਉੱਨੀ ਸੌ ਸੰਤਾਲੀ ਤੋਂ ਬਾਅਦ, ਦੇਸ਼ ਆਜ਼ਾਦ ਹੋਣ ਤੋਂ ਬਾਅਦ, ਔਰ ਉਹਨਾਂ ਨੇ ਪੰਡਿਤ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਸਨ, ਉਹਨਾਂ ਨੇ ਪੰਡਿਤ ਜਵਾਹਰ ਲਾਲ ਨੂੰ ਆਖਿਆ ਕਿ ਜੋ ਤੁਸੀਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸਨ ਕਿ ਸਾਡੀਆਂ ਤਰਾਨਵੇਂ ਪਰਸੈਂਟ ਕੁਰਬਾਨੀਆਂ, ਤੁਸੀਂ ਸਾਨੂੰ ਇੱਕ ਵੱਖਰਾ ਖਿੱਤਾ ਆਜ਼ਾਦ ਆਜ਼ਾਦ ਖਿੱਤਾ ਦਓਗੇ, ਉਹ ਸਾਡੀਆਂ ਹੁਣ ਜਿਹੜੀਆਂ ਆ ਜੋ ਕੀਤੀਆਂ ਕੀਤੇ ਹੋਏ ਵਾਅਦੇ, ਜੋ ਸਾਡੇ ਕੀਤੇ ਹੋਏ ਜਿਹੜੇ ਹੱਕ ਹੈ ਸਾਡੇ ਬਣਦੇ, ਉਹ ਸਾਡੇ ਹੱਕ ਹੁਣ ਸਾਨੂੰ ਦੇਣੇ ਕਰੋ। ਤਾਂ ਉਸ ਸਮੇਂ ਪੰਡਿਤ ਜਵਾਹਰ ਲਾਲ ਨਹਿਰੂ ਨਹਿਰੂ ਜੀ ਕਹਿੰਦੇ ਕਹਿੰਦੇ ਮਾਸਟਰ ਤਾਰਾ ਸਿੰਘ ਜੀ, ਤਬ ਬਾਤ ਔਰ ਥੀ, ਅਬ ਬਾਤ ਔਰ ਹੈ। ਇਸ ਇਸ ਉਹਦੀ ਗੱਲ ਨੇ, ਇਸ ਵਿਸ਼ਵਾਸਘਾਤ ਨੇ, ਉਸਦੇ ਮੁੱਕਰ ਜਾਣ ਤੇ ਸਾਰੇ ਪੰਜਾਬ ਨੂੰ ਬੜਾ ਹੀ ਦੁੱਖ ਹੋਇਆ, ਬੜਾ ਹੀ ਦੁੱਖ ਹੋਇਆ। ਕੀ ਹਿੰਦੂ ਕੀ ਸਿੱਖ, ਕਿਉਂਕਿ ਕੋਈ ਪਿੰਡ ਏਦਾਂ ਦਾ ਨਹੀਂ ਬਸ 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 ਬਚਿਆ ਸੀ ਜਿਹਦੇ ਤੇ ਅੰਗਰੇਜ਼ਾਂ ਨੇ ਤਸ਼ੱਦਦ ਨਾ ਢਾਇਆ। ਹਰੇਕ ਪਿੰਡ ਚੋਂ ਪੰਜ ਪੰਜ, ਦਸ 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 ਸ਼ਹੀਦ ਹੋਏ ਸਨ।
ਨੌਜਵਾਨ ਸ਼ਹੀਦ ਹੋਏ ਸਨ ਹਰੇਕ ਪਿੰਡ। ਔਰ ਜਦੋਂ ਹੁਣ ਇਸ ਤਰ੍ਹਾਂ ਸਰਕਾਰ ਮੁੱਕਰ ਗਈ ਤੇ ਮਾਸਟਰ ਤਾਰਾ ਸਿੰਘ ਨੇ ਪਿੰਡ ਪਿੰਡ ਜਾ ਕੇ ਹੁਣ ਪੰਜਾਬੀ ਸੂਬੇ ਦਾ ਜਦੋਂ ਅੰਦੋਲਨ ਚਲਾਇਆ, ਤੇ ਅਜਨੋਹੇ ਦੇ ਨਾਲ ਹੀ ਪਿੰਡ ਪੈਂਦਾ ਵੱਡੋ। ਨਹਿਰ, ਅਜਨੋਹਾ ਨਹਿਰ ਦੇ ਆਦਮਪੁਰ ਵੱਲੋਂ ਆਉਂਦੇ ਸੱਜੇ ਪਾਸੇ ਹੈ ਤੇ ਵੱਡੋ ਖੱਬੇ ਪਾਸੇ। ਉੱਥੇ ਹੀ ਉਹਨਾਂ ਨੇ ਮੈਟ੍ਰਿਕ ਪਾਸ ਕੀਤੀ ਸੀ ਜਥੇਦਾਰ ਅਜਨੋਹਾ ਜੀ ਨੇ, ਜਥੇਦਾਰ ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ। ਤੇ ਉਦੋਂ ਮਾਸਟਰ ਤਾਰਾ ਸਿੰਘ ਜੀ ਉੱਥੇ ਆਏ ਧਾਰਮਿਕ ਸਮਾਗਮ ਵਿੱਚ, ਉਹਨਾਂ ਨੇ ਇਹ ਸਾਰੀ ਵਾਰਤਾ ਜਦੋਂ ਦੱਸੀ ਔਰ ਉਹਨਾਂ ਨੇ ਪੰਜਾਬੀ ਸੂਬੇ ਲਈ ਗ੍ਰਿਫਤਾਰੀਆਂ ਦੇਣ ਲਈ ਆਖਿਆ, ਤੇ ਉਦੋਂ ਇਹ ਰੱਬ ਦੇ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ, ਬਾਣੀ ਤੇ ਬਾਣੇ ਨਾਲ ਜੁੜੀ ਹੋਈ ਰੂਹ, ਨਿਰਭਉ ਤੇ ਨਿਡਰ ਹੋ ਚੁੱਕੇ ਸੀ। ਮੂਲ ਮੰਤਰ ਸਾਹਿਬ ਦਾ ਪਾਠ ਕਰ ਕਰਕੇ ਬਿਲਕੁਲ ਨਿਰਭਉ ਹੋ ਚੁੱਕੇ ਸਨ ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ। ਔਰ ਇਹਨਾਂ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਸਾਹਮਣੇ ਪ੍ਰਣ ਕੀਤਾ, ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਹੁਣ ਮੇਰੀ ਜਿੰਨੀ ਵੀ ਉਮਰ ਹੈ ਉਹ ਪੰਥ ਦੀ ਸੇਵਾ ਵਿੱਚ ਹੀ ਲਾ। ਤੇ ਇਹਨਾਂ ਨੇ ਮੁੜ ਕੇ ਘਰ ਵੱਲ ਨੂੰ ਨਹੀਂ ਦੇਖਿਆ। ਪਿੰਡੋਂ ਜਥੇ ਲੈ ਕੇ ਗਏ, ਜਥਾ ਲੈ ਕੇ ਗਏ ਔਰ ਉਹਨਾਂ ਨੇ ਸੁਲਤਾਨਪੁਰ ਲੋਧੀ ਗ੍ਰਿਫਤਾਰ ਕਰ ਲਿਆ। ਇਸ ਤਰ੍ਹਾਂ ਗਿਆਨੀ ਗੁਰਦਿਆਲ ਸਿੰਘ ਜੀ, ਚਾਹੇ ਉਹ ਧਾਰਮਿਕ ਅੰਦੋਲਨ ਸੀ, ਚਾਹੇ ਉਹ ਰਾਜਨੀਤਿਕ ਅੰਦੋਲਨ ਸੀ, ਉਹਦੇ ਵਿੱਚ ਘੱਟੋ ਘੱਟ ਚੌਦਾਂ ਵਾਰ ਇਹਨਾਂ ਨੇ ਜੇਲ੍ਹ ਯਾਤਰਾ ਕੀਤੀ। ਔਰ ਫਿਰ ਇਹਨਾਂ ਦੀ ਸੇਵਾ ਨੂੰ ਦੇਖਦੇ ਆ, ਇਹਨਾਂ ਦੇ ਜੀਵਨ ਨੂੰ ਦੇਖਦੇ ਆ, ਉੱਨੀ ਸੌ ਬਹੱਤਰ ਵਿੱਚ ਇਹ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਜੀ ਨੂੰ ਕੇਸਗੜ੍ਹ ਸਾਹਿਬ ਦੇ ਜਥੇਦਾਰ ਨਿਯੁਕਤ ਕੀਤਾ। ਔਰ ਇਹਨਾਂ ਨੇ ਅੱਠ ਸਾਲ ਇੰਨੀ ਇਮਾਨਦਾਰੀ ਨਾਲ, ਸਿੱਖੀ ਸਿਧਾਂਤਾਂ ਦੇ ਨਿਡਰਤਾ ਨਾਲ, ਨਿਰਭੈਤਾ ਨਾਲ ਪਹਿਰਾ ਦਿੱਤਾ ਕਿ ਜਿਹਦੇ ਨਾਲ ਦੀ ਹੋਰ ਕੋਈ ਮਿਸਾਲ ਨਹੀਂ ਮਿਲਦੀ। ਇਹ ਮਿਸਾਲ ਮਿਲਦੀ ਹੈ ਤਾਂ ਉਹ ਹੈ ਅਕਾਲੀ ਫੂਲਾ ਸਿੰਘ ਜੀ, ਉਹਨਾਂ ਦੀ ਵੰਸ਼ ਵਿੱਚੋਂ ਹੀ। ਇਹਨਾਂ ਦੇ ਪਰਿਵਾਰ ਨੂੰ ਇੱਕ ਪਿੰਡ ਵਿੱਚ ਅੱਲ ਪੈ ਜਾਂਦੀ ਹੈ। ਇਹਨਾਂ ਉਹ ਇਹਨਾਂ ਦੇ ਪਰਿਵਾਰ ਦੀ ਅੱਲ ਹੀ ਸੀ ਭਗਤਾਂ ਦੇ। ਇਹਨਾਂ ਦੇ ਘਰ ਨੂੰ ਭਗਤਾਂ ਦਾ ਘਰ ਕਿਹਾ ਜਾਂਦਾ ਸੀ, ਗਿਆਨੀ ਗੁਰਦਿਆਲ ਸਿੰਘ ਅਜਨੋਹਾ ਜੀ ਦੇ।
ਇਹਨਾਂ ਨੂੰ ਕੇਸਗੜ੍ਹ ਸਾਹਿਬ ਦੇ ਜਥੇਦਾਰ ਨਿਯੁਕਤ ਕੀਤਾ। ਉੱਥੇ ਇੱਕ ਵਾਰੀ ਗਿਆਨੀ ਜੈਲ ਸਿੰਘ ਦੇ ਕਿਸੇ ਪਰਿਵਾਰ ਦੇ ਮੈਂਬਰ ਦਾ ਵਿਆਹ ਸੀ। ਗਿਆਨੀ ਜੈਲ ਸਿੰਘ ਉਸ ਸਮੇਂ ਮੁੱਖ ਮੰਤਰੀ ਸੀ ਪੰਜਾਬ ਦਾ। ਉਹ ਜਥੇਦਾਰ ਗਿਆਨੀ ਗੁਰਦਿਆਲ ਸਿੰਘ ਜੀ ਕੋਲ ਆਇਆ ਔਰ ਉਹਨੇ ਆਖਿਆ ਕਿ ਸਾਡੇ ਇੱਕ ਮੈਂਬਰ ਦਾ ਆਨੰਦ ਕਾਰਜ ਕਰਨਾ ਹੈ ਕੇਸਗੜ੍ਹ ਸਾਹਿਬ। ਤੇ ਜਥੇਦਾਰ ਜੀ ਕਹਿਣ ਲੱਗੇ ਕਿ ਕੀ ਬੱਚਾ ਸਾਬਤ ਸੂਰਤ ਹੈ, ਲੜਕਾ ਸਾਬਤ ਸੂਰਤ ਹੈ? ਤਾਂ ਤਾਂ ਗਿਆਨੀ ਜੈਲ ਸਿੰਘ ਆਖਣ ਲੱਗੇ, ਨਹੀਂ, ਉਹ ਦਾੜ੍ਹੀ ਕੱਟਦਾ ਏ। ਫਿਰ ਜਥੇਦਾਰ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਜੀ ਆਖਣ ਲੱਗੇ ਕਿ ਜਦੋਂ ਤੱਕ ਜਦੋਂ ਤੱਕ ਅਸੀਂ ਇੱਥੋਂ ਦੇ ਪ੍ਰਮੁੱਖ ਸੇਵਾਦਾਰ ਹਾਂ, ਇੱਕ ਨਿਮਾਣੇ ਦਾ ਇੱਕ ਨਿਤਾਣੇ ਜਾਏ, ਇੱਥੇ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਪਤਿਤ ਬੰਦੇ ਦਾ ਆਨੰਦ ਕਾਰਜ ਨਹੀਂ ਹੋਵੇਗਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹੋ ਜਿਹੇ ਨਿਡਰ ਸਨ, ਇਹੋ ਜਿਹੇ ਨਿਧੜਕ ਸਨ। ਔਰ ਸੰਨ ਉੱਨੀ ਸੌ ਅੱਸੀ ਵਿੱਚ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਿਯੁਕਤ ਕੀਤਾ ਗਿਆ ਹੈ ਔਰ ਇੱਥੇ ਵੀ ਉਹਨਾਂ ਨੇ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਆਖਿਆ ਕਿ ਅਕਾਲ ਤਖਤ ਸਾਹਿਬ ਸਰਵ ਉੱਚ ਹੈ ਔਰ ਬਾਕੀ ਦੁਨੀਆ ਦੀਆਂ ਸਾਰੀਆਂ ਅਦਾਲਤਾਂ ਅਕਾਲ ਤਖਤ ਸਾਹਿਬ ਤੋਂ ਥੱਲੇ ਨੇ, ਅਕਾਲ ਤਖਤ ਸਾਹਿਬ ਦੁਨੀਆ ਦੀਆਂ ਸਾਰੀਆਂ ਅਦਾਲਤਾਂ ਤੋਂ ਉੱਪਰ ਨੇ। ਜਦੋਂ ਆਪਸੀ ਵਾਦ ਵਿਵਾਦ ਹੋਇਆ, ਸਤਨਾਮ ਸਿੰਘ ਬਾਜਵਾ ਵੱਲੋਂ ਹਾਈ ਕੋਰਟ ਵਿੱਚ ਪਟੀਸ਼ਨ ਜਾਰੀ ਕੀਤੀ ਗਈ ਔਰ ਜਦੋਂ ਉਹ ਪਟੀਸ਼ਨ ਜਾਰੀ ਕੀਤੀ ਗਈ, ਹਾਈ ਕੋਰਟ ਨੇ ਜਥੇਦਾਰ ਗਿਆਨੀ ਗੁਰਦਿਆਲ ਸਿੰਘ ਜੀ ਦੇ ਪੇਸ਼ ਹੋਣ ਦੇ ਸੰਮਣ ਜਾਰੀ ਕੀਤੇ। ਜਦੋਂ ਹਾਈ ਕੋਰਟ ਦਾ ਬੰਦਾ ਸੰਮਣ ਲੈ ਕੇ ਆਇਆ, ਗਿਆਨੀ ਗੁਰਦਿਆਲ ਸਿੰਘ ਜੀ ਕਹਿੰਦੇ, ਅਕਾਲ ਤਖਤ ਸਾਹਿਬ ਸਰਵ ਉੱਚਤ ਹੈ, ਅਸੀਂ ਤੁਹਾਡੇ ਛੋਟੇ ਜਿਹੇ ਸੇਵਾਦਾਰ ਹਾਂ ਔਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਰੀਆਂ ਸੰਸਾਰਿਕ ਅਦਾਲਤਾਂ ਤੋਂ ਉੱਚਾ ਹੈ, ਉੱਤੇ, ਔਰ ਜੇ ਹਾਈ ਕੋਰਟ ਨੂੰ ਸਾਡੇ ਤੇ ਸਪਸ਼ਟੀਕਰਨ ਦੀ ਜ਼ਰੂਰਤ ਹੈ ਤਾਂ ਉਹ ਆਪਣੇ ਦੂਤ ਭੇਜਣ, ਅਸੀਂ ਸਪਸ਼ਟੀਕਰਨ ਦਿੰਦੇ ਹਾਂ, ਪਰ ਅਸੀਂ ਹਾਈ ਕੋਰਟ ਵਿੱਚ ਹਾਈ ਕੋਰਟ ਵਿੱਚ ਪੇਸ਼ ਨਹੀਂ ਹੋਵਾਂਗੇ। ਇਹ ਨਿਰਭੈਤਾ, ਇਹ ਨਿਡਰਤਾ ਆਉਂਦੀ ਹੈ ਕਦੋਂ ਬੰਦੇ 'ਚ? ਜਦੋਂ ਬੰਦਾ ਬਾਣੀ ਪੜ੍ਹਦਾ ਹੈ। ਭਗਤੀ ਦੇ ਨਾਲ ਹੀ ਸ਼ਹੀਦੀ ਸ਼ੁਰੂ ਹੁੰਦੀ ਹੈ। ਅਦਾਲਤਾਂ ਤੋਂ ਬਿਨਾਂ ਸ਼ਹਾਦਤਾਂ ਨਹੀਂ ਹੁੰਦੀਆਂ। ਔਰ ਜਦੋਂ ਨਿਰੰਕਾਰੀਆਂ ਨੂੰ ਖਾਰਜ ਕੀਤਾ ਗਿਆ ਪੰਥ ਵਿੱਚੋਂ, ਉਦੋਂ ਨਿਰੰਕਾਰੀਆਂ ਦੇ ਬਾਬੇ ਹਰਦੇਵ ਸਿੰਘ ਭੋਲਾ ਨੇ ਆਖਿਆ ਕਿ ਜੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੇ ਆਪਣਾ ਜਾਰੀ ਕੀਤਾ ਹੁਕਮ ਵਾਪਸ ਲੈ ਲੈਣ, ਤਾਂ ਅਸੀਂ ਜੋ ਖਾਲਸਾ ਪੰਥ ਦੇ ਵਿਰੋਧ ਵਿੱਚ ਟਿੱਪਣੀਆਂ ਕਰਦੇ ਆ ਜਾਂ ਅਪਮਾਨਜਨਕ ਸ਼ਬਦ ਵਰਤਦੇ ਆ, ਅਸੀਂ ਉਹ ਕਟਾ ਦੇਵਾਂਗੇ। ਤੇ ਜਥੇਦਾਰ ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ ਆਖਦੇ ਨੇ ਕਿ ਜੇ ਕਿਸੇ ਨੇ ਆਪਣੀ ਭੁੱਲ ਬਖਸ਼ਾਣੀ ਹੋਵੇ, ਉਹ ਨਿਮਾਣਾ ਬਣ ਕੇ, ਨਿਤਾਣਾ ਬਣ ਕੇ ਅਕਾਲ ਤਖਤ ਸਾਹਿਬ ਆਉਂਦਾ ਔਰ ਪੰਥ ਤੋਂ ਆਪਣੀ ਸਜ਼ਾ ਲਵਾਉਂਦਾ, ਅੰਮ੍ਰਿਤ ਛਕਦਾ ਔਰ ਪ੍ਰਣ ਕਰਦਾ ਮੈਂ ਦੁਬਾਰਾ ਇਹ ਗਲਤੀ ਨਾ ਕਰਾਂ, ਫਿਰ ਤਾਂ ਉਹ ਬਖਸ਼ਿਆ ਜਾ ਸਕਦਾ ਹੈ। ਨਹੀਂ ਤਾਂ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਹੋਇਆ ਹੁਕਮਨਾਮਾ ਵਾਪਸ ਨਹੀਂ ਲਿਆ ਜਾਵੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਪਿਆਰਿਓ, ਜਦੋਂ ਹੁਣ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਦਿਆਲ ਸਿੰਘ ਜੀ ਦਾ ਬਹੁਤ ਸਤਿਕਾਰ ਕਰਦੇ ਸਨ, ਉੱਥੇ ਗਿਆਨੀ ਗੁਰਦਿਆਲ ਸਿੰਘ ਜੀ ਵੀ ਉਹਨਾਂ ਦੀਆਂ ਸੇਵਾਵਾਂ ਤੋਂ ਕਾਇਲ ਸਨ, ਬਹੁਤ ਖੁਸ਼ ਸਨ। ਇੱਕ ਦਿਨ ਭੋਗ ਦਾ ਸਮਾਂ ਸੀ, ਭੋਗ ਪੈ ਰਿਹਾ ਸੀ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਖਣ ਲੱਗੇ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਜੀ ਜਥੇਦਾਰ ਜੀ ਨੂੰ ਕਿ ਜਥੇਦਾਰ ਜੀ, ਹੁਣ ਸ਼ਹਾਦਤਾਂ ਦਾ ਸਮਾਂ ਆ ਗਿਆ, ਹੁਣ ਸ਼ਹਾਦਤਾਂ ਦਾ ਸਮਾਂ ਆ ਗਿਆ ਏ। ਤੇ ਜਥੇਦਾਰ ਜੀ ਆਖਣ ਲੱਗੇ ਹਾਂਜੀ। ਔਰ ਜਦੋਂ ਭੋਗ ਪਿਆ, ਭੋਗ ਸਮੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਦਿਆਲ ਸਿੰਘ ਜੀ ਨੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖਲੋ ਕੇ ਦੋਵੇਂ ਹੱਥ ਜੋੜ ਕੇ ਅਰਦਾਸ ਕੀਤੀ ਔਰ ਆਖਿਆ, ਹੇ ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਿਤਾ ਵਾਹਿਗੁਰੂ, ਮੇਰੀ ਰਹਿੰਦੀ ਉਮਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਲੱਗ ਜਾਵੇ, ਕਿਉਂਕਿ ਪੰਥ ਨੂੰ ਇਹਨਾਂ ਦੀ ਬਹੁਤ ਲੋੜ ਹੈ। ਇਹ ਜੋ ਪੰਥ ਦੇ ਹਿੱਤ ਵਿੱਚ ਜੋ ਸੇਵਾ ਕਰ ਰਹੇ ਨੇ, ਜੋ ਪੰਥ ਦੀ ਚੜ੍ਹਦੀ ਕਲਾ ਲਈ ਇਹ ਸੇਵਾ ਕਰ ਰਹੇ ਨੇ, ਇਹਨਾਂ ਨੇ ਬਹੁਤ ਅਜੇ ਮਹਾਨ ਕਾਰਜ ਕਰਨੇ ਨੇ, ਇਸ ਲਈ ਮੇਰੀ ਰਹਿੰਦੀ ਉਮਰ ਇਹਨਾਂ ਨੂੰ ਲੱਗ ਜਾਵੇ। ਬਾਅਦ ਵਿੱਚ ਜਦੋਂ ਅਰਦਾਸ ਦੀ ਸਮਾਪਤੀ ਹੋ ਗਈ ਤੇ ਆਖਣ ਲੱਗੇ ਜਥੇਦਾਰ ਜੀ, ਇਹ ਤੁਸੀਂ ਕੀ ਕੀਤਾ? ਇਹ ਤੁਸੀਂ ਗੁਰੂ ਤੋਂ ਕੀ ਮੰਗ ਲਿਆ?
ਤੇ ਜਥੇਦਾਰ ਗਿਆਨੀ ਗੁਰਦਿਆਲ ਸਿੰਘ ਜੀ, ਜਿਹੜੇ ਸਾਡੇ ਮੂੰਹੋਂ ਮੂੰਹ ਨਾਲ ਨਹੀਂ, ਦਿਲੋਂ ਪੰਥ ਨੂੰ ਪਿਆਰ ਕਰਦੇ ਸਨ, ਦਿਲੋਂ ਪੰਥ ਦੀ ਚੜ੍ਹਦੀ ਕਲਾ ਮੰਗਦੇ ਸਨ, ਉਹ ਆਖਣ ਲੱਗੇ ਕਿ ਖਾਲਸਾ ਜੀ, ਮੈਨੂੰ ਮੇਰੀ ਜਿੰਦ ਨਾਲੋਂ ਮੇਰੇ ਪੰਥ ਦਾ ਜ਼ਿਆਦਾ ਫਿਕਰ ਹੈ। ਤੁਸੀਂ ਅਜੇ ਪੰਥ ਦੀ ਚੜ੍ਹਦੀ ਕਲਾ ਲਈ ਬਹੁਤ ਮਹਾਨ ਕਾਰਜ ਕਰਨੇ ਨੇ, ਤੁਹਾਡੀ ਪੰਥ ਨੂੰ ਬਹੁਤ ਲੋੜ ਹੈ। ਇਸ ਲਈ ਮੈਂ ਗੁਰੂ ਚਰਨਾਂ ਵਿੱਚ ਬੇਨਤੀ ਕੀਤੀ ਹੈ ਕਿ ਮੇਰੀ ਰਹਿੰਦੀ ਉਮਰ ਤੁਹਾਨੂੰ ਲੱਗ ਜਾਵੇ। ਗੁਰੂ ਪਿਆਰਿਓ, ਸਾਧੂ ਬੋਲੇ ਸਹਿ ਸੁਭਾਏ, ਸਾਧੂ ਕਾ ਬੋਲਿਆ ਬਿਰਥ ਨਾ ਜਾਏ। ਬਿਲਕੁਲ ਇੱਕ ਮਹੀਨੇ ਬਾਅਦ ਜਥੇਦਾਰ ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ ਨਾ ਬਿਮਾਰ ਹੋਏ, ਨਾ ਕੋਈ ਐਕਸੀਡੈਂਟ ਹੋਇਆ। ਇਸ ਤਰ੍ਹਾਂ ਬਾਣੀ ਪੜ੍ਹਦੇ, ਨਾਮ ਜਪਦੇ, ਜਥੇਦਾਰ ਗਿਆਨੀ ਗੁਰਦਿਆਲ ਸਿੰਘ ਜੀ ਅਜਨੋਹਾ ਇਸ ਪੰਜ ਭੂਤਕ ਸਰੀਰ ਨੂੰ ਤਿਆਗ ਗਏ ਨੇ ਔਰ ਉਹਨਾਂ ਦਾ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਅਜਨੋਹਾ ਵਿਖੇ ਹੋਇਆ। ਔਰ ਉਸ ਸਮੇਂ ਦਾਸ ਨੌਵੀਂ ਕਲਾਸ ਵਿੱਚ ਪੜ੍ਹਦਾ ਸੀ। ਇਹ ਅਠਾਰਾਂ ਮਾਰਚ ਉੱਨੀ ਸੌ ਬਿਆਸੀ ਦੀ ਗੱਲ ਹੈ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਤੇ ਉਹਨਾਂ ਦਾ ਸਾਰਾ ਜਥਾ ਉਹਨਾਂ ਦੇ ਸੰਸਕਾਰ ਵਿੱਚ ਸ਼ਾਮਲ ਹੋਏ ਸਨ, ਆਏ ਸਨ ਔਰ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਸੀ ਔਰ ਸਾਰਿਆਂ ਦੀਆਂ ਵਿਦਾਇਗੀ ਸਮੇਂ ਅੱਖਾਂ ਭਿੱਜੀਆਂ ਹੋਈਆਂ ਸੀ। ਸੋ ਗੁਰੂ ਪਿਆਰਿਓ, ਇਹ ਸਨ ਬਾਣੀ ਪੜ੍ਹਨ ਵਾਲੀਆਂ ਆਤਮਾਵਾਂ, ਜਿਨ੍ਹਾਂ ਨੇ ਬਾਣੀ ਪੜ੍ਹੀ, ਜਿਨ੍ਹਾਂ ਨੇ ਬਾਣੀ ਸੁਣੀ ਔਰ ਜਿਨ੍ਹਾਂ ਨੇ ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਔਰ ਸਵਾਸ ਸਵਾਸ ਕਮਾਇਆ। ਬਾਣੀ ਪੜ੍ਹਦੇ ਆਂ, ਕਥਾ ਕੀਰਤਨ ਕਰਦੇ ਆਂ, ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ, ਸੱਚੇ ਪਾਤਸ਼ਾਹ ਮਾਫ ਕਰਨ ਔਰ ਅੱਗੇ ਤੋਂ ਛੋਟੇ ਪਾਠ ਸੇਵਾ ਦੇ ਸਿਮਰਤ ਕਰਨ ਦਾ ਬਲ ਬਖਸ਼ਣ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।